ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਨਾ, ਗੁਰਬਾਣੀ ਵਿੱਚ ਹਰਿ ਜੀਉ ਇਕੱਠਾ ਵੀ ਬੋਲਿਆ ਜਾਂਦਾ ਹੈ। ਜਿਵੇਂ ਹਰਿ ਜੀਉ ਨਿਮਾਣਿਆ ਤੂੰ ਮਾਣ, ਉੱਥੇ ਇਕੱਠਾ ਬੋਲਣਾ ਹੈ। ਨੀ ਚੀਜਿਆ ਚੀਜ ਕਰੇ ਮੇਰਾ ਗੋਵਿੰਦ, ਤੇਰੀ ਕੁਦਰਤ ਕੋ ਕੁਰਬਾਨ। ਉੱਥੇ ਹਰੀ ਜੀ ਨੂੰ ਰਿਸਪੈਕਟ ਦਿੱਤੀ ਹੈ। ਹੁਣ ਆਪ ਜੀ ਇੱਥੇ ਦਰਸ਼ਨ ਕਰੋ, ਪਹਿਲੀ ਪੰਕਤੀ ਵੇਖੋ, ਹਰ ਜੀਉ, ਜੀਉ ਹੁੰਦਾ ਜਿੰਦ, ਗੁਫਾ, ਗੁਫਾ ਹੁੰਦਾ ਸਰੀਰ, ਅੰਦਰ ਰੱਖ ਕੇ, ਹਰ ਜੀਉ ਗੁਫਾ ਅੰਦਰ ਰੱਖ ਕੇ। ਇਸ ਸਰੀਰ ਰੂਪੀ ਗੁਫਾ ਵਿੱਚ ਹਰੀ ਨੇ ਜਿੰਦ ਰੱਖ ਕੇ ਬਾਜਾ ਪਵਨ ਵਜਾਇਆ। ਬਾਜਾ ਕਾਹਦਾ ਵੱਜਦਾ ਹੈ ਜੀ? ਸਵਾਸਾਂ ਦਾ, ਹਵਾ ਦਾ ਬਾਜਾ ਵਜਾ ਦਿੱਤਾ। ਤੇ ਵਿੱਚ ਗੁਫਾ, ਗੁਫਾ ਪਤਾ, ਪੰਛੀ ਦੇ ਰਹਿਣ ਦਾ ਟਿਕਾਣਾ। ਤੇ ਵਿੱਚ ਜੀਉ, ਜੀਉ ਜੋਤ ਟਿਕਾ ਦਿੱਤੀ। ਜੇ ਇਹ ਜੋਤ ਨਾ ਹੋਵੇ, ਅੱਖਾਂ ਹੋਣ ਦੇ ਬਾਵਜੂਦ ਵੀ ਵੇਖ ਨਹੀਂ ਸਕਦਾ ਕੋਈ। ਡੈੱਡ ਬੋਡੀ ਚੋਂ ਪੁਰਜੇ ਕੱਢ ਕੇ ਦੂਜੇ ਤੇ ਪਾ ਦਿੱਤੇ ਜਾਂਦੇ ਨੇ। ਤੁਸੀਂ ਵੇਖੋ, ਕੋਈ ਚੜ੍ਹਾਈ ਕਰ ਜਾਂਦਾ ਹੈ ਨਾ, ਅੱਜ ਕੱਲ੍ਹ ਉਹਦੇ ਵਿੱਚੋਂ ਪੁਰਜੇ ਨਿਕਲਦੇ ਨੇ, ਅੱਖਾਂ ਵੀ ਕੱਢ ਲਈਆਂ ਜਾਂਦੀਆਂ ਨੇ, ਲੀਵਰ, ਹੋਰ ਬੜਾ ਕੁਝ ਕੱਢ ਲੈਂਦੇ ਨੇ। ਤੇ ਉਹ ਦੂਜੇ ਬੰਦੇ ਵਿੱਚ ਜਦੋਂ ਪਾਉਂਦੇ ਨੇ, ਉਹ ਦੂਜੇ ਅੰਦਰ ਅੱਖਾਂ ਕੰਮ ਕਰਦੀਆਂ ਪਈਆਂ ਨੇ। ਸੋਚੋ, ਜਿਹੜਾ ਚੜ੍ਹਾਈ ਕਰ ਗਿਆ, ਉਹਦੇ ਅੰਦਰ ਜੀਉ ਹੈ ਹੀ ਨਹੀਂ, ਕੰਮ ਕਿਵੇਂ ਕਰੇ? ਪ੍ਰਾਣ ਪੰਖੇਰੂ ਨਿਕਲ ਗਏ, ਪੰਛੀ ਉਡਾਰੀ ਮਾਰ ਗਿਆ। ਫਿਜ਼ੀਕਲੀ ਜੋ ਦਿਸ ਰਿਹਾ ਸਭ ਕੁਝ ਨਹੀਂ, ਕੇਵਲ ਖਾਣਾ ਪੀਣਾ ਸਭ ਕੁਝ ਨਹੀਂ। ਵਜਾਇਆ ਬਾਜਾ ਪੌਣ, ਨਾਲ ਹਵਾ ਦਾ ਬਾਜਾ ਵੀ ਵੱਜ ਰਿਹਾ ਹੈ। ਨੌ ਦੁਆਰੇ ਪ੍ਰਗਟ ਕੀਏ, ਦੋ ਕੰਨਾਂ ਦੀਆਂ ਮੋਰੀਆਂ, ਦੋ ਅੱਖਾਂ, ਦੋ ਨੱਕ ਦੀਆਂ ਮੋਰੀਆਂ, ਇੱਕ ਮੂੰਹ ਦੀ ਮੋਰੀ, ਦੋ ਥੱਲੇ ਦੇ ਦਰ ਪਿਸ਼ਾਬ ਤੇ ਲੈਟਰਿੰਗ ਵਾਲੀ ਜਗ੍ਹਾ ਹੈ ਜਿਹੜੀ। ਇਹ ਨੌ ਦਰਵਾਜ਼ੇ ਪ੍ਰਗਟ ਰੱਖੇ ਹੋਏ ਨੇ ਵਾਹਿਗੁਰੂ ਜੀ ਨੇ, ਪਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਜੀ ਨੇ, ਇਹ ਪ੍ਰਗਟ ਹੈ।
ਦਸਵਾਂ ਉਹ ਕੀ ਹੈ? ਅਕਲ ਦਾ, ਗਿਆਨ ਦਾ ਦਰਵਾਜ਼ਾ ਗੁਪਤ ਹੈ। ਠੀਕ ਹੈ, ਜੋ ਖੁਰਾਕ ਹੈ, ਪਾਣੀ ਹੈ, ਇਹ ਤੋਂ ਸਰੀਰ ਬਣਦਾ ਹੈ। ਜਿੰਦ ਨੂੰ ਹਵਾ ਨਾਲ ਜੋੜ ਕੇ ਰੱਖਿਆ ਹੋਇਆ ਹੈ। ਮਜਬੂਰੀ ਵਿੱਚ ਕੁਝ ਘੰਟੇ ਸਾਨੂੰ ਪਾਣੀ ਨਾ ਮਿਲੇ, ਠੀਕ ਹੈ, ਇੱਕ ਦਿਨ ਨਾ ਪਾਣੀ ਮਿਲੇ, ਠੀਕ ਹੈ, ਤਿੰਨ ਕੁ ਦਿਨ ਵੀ ਨਾ ਮਿਲੇ, 3 ਕੁ ਦਿਨ ਬਾਅਦ ਡੈਥ ਹੋ ਜਾਂਦੀ, ਕਿਉਂਕਿ ਟੈਂਪਰੇਚਰ ਇੰਨਾ ਵੱਧ ਜਾਂਦਾ ਹੈ। ਪਰ ਜੇ ਹਵਾ ਨਾ ਮਿਲੇ, ਸਵਾਸ ਚੱਲ ਰਿਹਾ ਨਾ, ਜੇ ਹਵਾ ਨਾ ਮਿਲੇ, ਛੁੱਟੀ। ਧਿਆਨ ਦੇਣਾ, ਇਸੇ ਤਰ੍ਹਾਂ ਸਰੀਰ ਤੇ ਜਿੰਦ ਦੋਨੋਂ ਇੱਕ ਦੂਜੇ ਨਾਲ ਜੁੜੇ ਹੋਏ ਨੇ। ਜਦੋਂ ਇਹ ਜਿੰਦ ਸਾਥ ਛੱਡ ਦੇਵੇ, ਸਰੀਰ ਚਾਹ ਕੇ ਵੀ ਨਹੀਂ ਫੜ ਸਕਦਾ ਇਹਨੂੰ, ਚਾਹ ਕੇ ਵੀ। ਹੰਸ ਚੱਲਿਆ ਤੂੰ ਪਿੱਛੇ ਰਹੀਐ, ਹੰਸ ਚੱਲਿਆ ਤੂੰ ਪਿੱਛੇ ਰਹੀਐ, ਹੰਸ ਚੱਲਿਆ। ਹੰਸ ਚੱਲਿਆ ਤੂੰ ਪਿੱਛੇ ਰਹੀਐ, ਹੰਸ ਚੱਲਿਆ ਤੂੰ ਪਿੱਛੇ ਰਹੀਐ। ਛੁੱਟੜ ਹੋਈਐ ਨਾਰੀ, ਛੁੱਟੜ ਹੋਈਐ ਨਾਰੀ। ਛੁੱਟੜ ਹੋਈਐ ਨਾਰੀ, ਛੁੱਟੜ ਹੋਈਐ ਨਾਰੀ। ਸਰੀਰ ਤੇ ਜਿੰਦ ਨੂੰ ਹਵਾ ਇਕੱਠਾ ਕਰਕੇ ਰੱਖਦੀ ਹੈ। ਸੱਚਮੁੱਚ ਬਹੁਤ ਡੂੰਘੇ ਭੇਦ ਨੇ। ਕੋਈ ਬੋਲਦਾ ਹੈ, ਕੋਈ ਸਾਹ ਲੈਂਦਾ ਹੈ, ਹਵਾ ਦਾ ਬਹੁਤ ਵੱਡਾ ਰੋਲ ਹੈ। ਮੈਨੂੰ ਮੁਆਫ ਕਰ ਦੇਣਾ, ਹਵਾ ਵੀ ਸਭ ਕੁਝ ਨਹੀਂ। ਹਵਾ ਨਾ ਹੋਵੇ, ਠੀਕ ਹੈ, ਸਭ ਕੁਝ ਖਤਮ ਹੋ ਜਾਏਗਾ, ਪਰ ਹਵਾ ਸਭ ਕੁਝ ਨਹੀਂ। ਉਹ ਹੈ, ਉਹ ਹੈ, ਉਹ ਰਹੇਗਾ, ਉਹ ਹੈ, ਰਹੇਗਾ। ਦਸਵਾਂ ਗੁਪਤ ਰਖਾਇਆ, ਦਸਵਾਂ ਗੁਪਤ ਰਖਾਇਆ। ਜਿਹਦੀ ਜਿੰਨੀ ਮਿਹਨਤ ਹੈ, ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਜਿਹਦੀ ਜਿੰਨੀ ਮਿਹਨਤ ਹੈ, ਨੇੜੇ ਹੋ ਗਿਆ, ਜਿਹਦੇ ਬਖਸ਼ਿਸ਼ ਹੋ ਗਈ।
ਫਰੀਦ ਸਾਹਿਬ ਦੇ ਜਦੋਂ ਸ਼ਲੋਕ ਪੜ੍ਹਦੇ ਆ, ਉਹਦੇ ਵਿੱਚ ਮਹਿਲਾ ਪਹਿਲਾ, ਉਹਨਾਂ ਦੇ ਬਚਨ ਨੇ ਬੜੇ ਪਿਆਰੇ ਉਹ ਸ਼ਲੋਕਾਂ ਵਿੱਚ। ਦਾਤੀ ਸਾਹਿਬ ਸੰਦੀਆ, ਦਾਤੀ ਸਾਹਿਬ ਸੰਦੀਆ। ਕਿਆ ਚੱਲੈ ਤਿਸ ਨਾਲ, ਕਿਆ ਚੱਲੈ ਤਿਸ ਨਾਲ। ਇਕ ਜਾਗੰਦੇ ਨਾਲ ਹਨ, ਇਕ ਜਾਗੰਦੇ ਨਾਲ ਹਨ। ਇਕ ਨਾ ਸੁੱਤਿਆਂ ਦੇ ਉਠਾਲ, ਇਕ ਨਾ ਸੁੱਤਿਆਂ ਦੇ ਉਠਾਲ। ਮੇਰੇ ਵਰਗੇ ਜਿਹੜੇ ਦਾਅਵਾ ਕਰਦੇ ਨਾ ਅਸੀਂ ਜਾਗੇ ਹੋਏ ਹਾਂ, ਮੁਆਫ ਕਰਨਾ, ਕਈ ਜਾਗਦਿਆਂ ਨੂੰ ਕੁਝ ਨਹੀਂ ਲੱਭਾ, ਕੁਝ ਨਹੀਂ ਮਿਲਿਆ। ਇਕਨਾਂ ਨੂੰ ਸੁੱਤਿਆਂ ਉਠਾਲ ਕੇ ਨਾ ਦਾਤਾਂ ਬਖਸ਼ਿਸ਼ ਕਰ ਦਿੰਦਾ ਹੈ। ਕੀ ਪਤਾ ਇਸ ਅੱਧੇ ਘੰਟੇ ਵਿੱਚ ਕਿਸੇ ਨੇ 1 ਸੈਕਿੰਡ ਦਾ ਗੁਰਬਾਣੀ ਦਾ ਬੋਲ ਸੁਣ ਕੇ ਆਪਣੀ ਜ਼ਿੰਦਗੀ ਬਦਲ ਲੈਣੀ ਹੈ। ਕੀ ਪਤਾ ਉਹ 1 ਸੈਕਿੰਡ ਦਾ ਹੀ ਸੁਣਿਆ ਹੋਇਆ ਕੁਝ। ਗੁਰਦੁਆਰੇ ਲਾਏ ਭਾਵਨੀ, ਗੁਰਦੁਆਰੇ ਲਾਏ ਭਾਵਨੀ। ਇਕ ਨਾ ਦਸਵਾਂ ਦੁਆਰ ਦਿਖਾਇਆ, ਦਸਵਾਂ ਦੁਆਰ ਦਿਖਾਇਆ, ਇਕ ਨਾ ਦਸਵਾਂ। ਜਿਨ੍ਹਾਂ ਦੀ ਭਾਵਨੀ ਸੱਚ ਨਾਲ ਹੈ, ਜਿਨ੍ਹਾਂ ਦੀ ਭਾਵਨੀ ਗੁਰਬਾਣੀ ਨਾਲ ਹੈ, ਜਿਨ੍ਹਾਂ ਦੀ ਭਾਵਨੀ ਪ੍ਰੇਮ ਨਾਲ ਹੈ, ਗੁਰੂ ਨਾਲ ਲੱਗ ਗਈ, ਗਿਆਨ ਦਾ ਦਰਵਾਜ਼ਾ ਖੁੱਲ੍ਹਣਾ ਸ਼ੁਰੂ ਹੋ ਗਿਆ। ਸਹਿਜੇ ਸਹਿਜੇ ਖੁੱਲ੍ਹਣਾ ਸ਼ੁਰੂ ਹੋ ਗਿਆ, ਖੁੱਲ੍ਹਿਆ ਨਹੀਂ, ਖੁੱਲ੍ਹਣਾ ਸ਼ੁਰੂ ਹੋ ਗਿਆ। ਗੁਰਬਾਣੀ ਵਿਚਾਰੋ, ਸਮਝੋ, ਕੀ ਹੋਏਗਾ? ਭਟਕਣਾ ਖਤਮ। ਗੁਰਦੁਆਰੇ ਲਾਏ ਭਾਵਨੀ, ਗੁਰਦੁਆਰੇ ਭਾਵ ਗੁਰੂ ਦੇ ਸ਼ਬਦ ਨਾਲ ਜਿਹਦਾ ਪਿਆਰ ਪੈ ਗਿਆ, ਭਾਵ ਅਰਥ ਕਰ ਰਹੇ ਹਾਂ। ਤੇ ਇਹ ਆਨੰਦ ਸਾਹਿਬ ਦੀ ਕਥਾ ਹੈ, ਗੁਰੂ ਸਾਹਿਬ ਦੀ ਤੇ ਹੈਲਪ ਲਈ ਹੈ ਆਪਾਂ। ਜ਼ਿੰਦਗੀਆਂ, ਜਨਮ ਲੱਗ ਜਾਂਦੇ ਨੇ 10ਵੀਂ ਪੌੜੀ ਤੱਕ ਪੁੱਜਣ ਨੂੰ। ਆਹ ਜਿਹੜੀ ਪੌੜੀ ਵੇਖੋ ਥੱਲੇ ਹੈ ਨਾ, ਉਹ ਉੱਥੇ ਜਾਣ ਨੂੰ ਬਹੁਤ ਟਾਈਮ ਲੱਗ ਜਾਂਦਾ ਹੈ। ਸਿੱਧਾ 10ਵੀਂ ਪੌੜੀ ਤੇ ਨਹੀਂ ਛਾਲ ਮਾਰ ਕੇ ਚੜ੍ਹ ਹੁੰਦਾ।
ਪਾਤਸ਼ਾਹ ਜੀ ਤੇ ਤਾਂ ਆਪਾਂ ਹੈਲਪ ਲੈ ਰਹੇ ਹਾਂ, ਮਹਾਰਾਜ ਸਾਡੇ ਤੇ ਕਿਰਪਾ ਕਰੋ, ਟਾਈਮ ਬਹੁਤ ਲੱਗਦਾ ਹੈ। ਗੁਰਦੁਆਰੇ ਲਾਏ ਭਾਵ ਨਿਕਨਾ ਦਸਵਾਂ ਦੁਆਰ ਦਿਖਾਇਆ, ਜਿਹੜਾ ਸਭ ਲਈ ਗੁਪਤ ਹੈ ਨਾ, ਕਿਉਂਕਿ ਹਰ ਇੱਕ ਨੂੰ ਨਜ਼ਰ ਨਹੀਂ ਆਉਂਦਾ। ਜਿਹੜਾ ਸ਼ਬਦ ਨੂੰ ਬਾਰ-ਬਾਰ ਖੋਜੇਗਾ, ਬਾਰ-ਬਾਰ ਖੋਜੇਗਾ, ਗੁਰਬਾਣੀ ਕਹੇਗੀ ਉਹਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਉਸ ਦੁਆਰ ਬਾਰੇ ਸਮਝਾ ਦੇਣਗੇ, ਸਮਝ ਆ ਜਾਂਦੀ ਹੈ। ਫਿਰ ਉੱਥੇ ਹੁੰਦਾ ਕੀ ਹੈ? ਸਵਾਲ ਖੜ੍ਹਾ ਹੋ ਗਿਆ ਜੀ, ਉੱਥੇ ਹੁੰਦਾ ਕੀ ਹੈ? ਤਹਾਂ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨਾ ਜਾਈ ਪਾਇਆ। ਦੇਖੋ, ਇੱਥੇ ਦਸਵਾਂ ਦੁਆਰ ਕਿਹਾ ਹੈ ਨਾ, ਦਸਵਾਂ ਦੁਆਰ। ਜਪੁਜੀ ਸਾਹਿਬ ਦੀ ਬਾਣੀ ਪੜ੍ਹੋਗੇ, ਉੱਥੇ ਸੱਚਖੰਡ ਲਿਖਿਆ ਹੈ। ਉੱਥੇ ਅਨੇਕਾਂ ਰੂਪਾਂ ਵਾਲਾ ਨਾਮ, ਜਿਹਦੇ ਵਿੱਚ ਨੌ ਨਿਧੀਆਂ ਨੇ। ਸੱਚਖੰਡ ਵਸੈ ਨਿਰੰਕਾਰ, ਸੱਚਖੰਡ ਵਸੈ ਨਿਰੰਕਾਰ। ਕਰ ਕਰ ਵੇਖੈ ਨਦਰ ਨਿਹਾਲ, ਕਰ ਕਰ ਵੇਖੈ ਨਦਰ ਨਿਹਾਲ। ਤਿੱਥੈ ਖੰਡ ਮੰਡਲ ਬਰਭੰਡ, ਤਿੱਥੈ ਖੰਡ ਮੰਡਲ ਬਰਭੰਡ। ਜੇ ਕੋ ਕਥੈ ਤਾਂ ਅੰਤ ਨ ਅੰਤ, ਜੇ ਕੋ ਕਥੈ ਤਾਂ ਅੰਤ ਨ ਅੰਤ। ਤਿੱਥੈ ਲੋਅ ਲੋਅ ਆਕਾਰ, ਤਿੱਥੈ ਲੋਅ ਲੋਅ ਆਕਾਰ। ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਵੇਖੈ ਵਿਗਸੈ ਕਰ ਵਿਚਾਰ, ਵੇਖੈ ਵਿਗਸੈ ਕਰ ਵਿਚਾਰ। ਨਾਨਕ ਕਥਨਾ ਕਰੜਾ ਸਾਰ, ਨਾਨਕ ਕਥਨਾ ਕਰੜਾ ਸਾਰ। ਵਾਹਿਗੁਰੂ, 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 ਵਾਹਿਗੁਰੂ।
ਨਾਨਕ ਕਥਨਾ ਕਰੜਾ ਸਾਰ, ਨਾਨਕ ਕਥਨਾ ਕਰੜਾ ਸਾਰ। ਜੇ ਕੋ ਕਥੈ ਤਾਂ ਅੰਤ ਨ ਅੰਤ। ਤਹਾਂ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨ ਜਾਈ ਪਾਇਆ, ਅੰਤ ਨ ਜਾਈ ਪਾਇਆ, ਅੰਤ ਨ ਜਾਈ। ਬੋਲ ਕੇ ਵੀ ਉਸ ਬਾਰੇ ਕੁਝ ਨਹੀਂ ਬੋਲਿਆ ਜਾ ਸਕਦਾ। ਜਿਹੜਾ ਕੈਨੇਡਾ ਘੁੰਮ ਆਇਆ ਨਾ ਕੈਨੇਡਾ, ਉਹ ਤਾਂ ਆ ਕੇ ਸਾਨੂੰ ਦੱਸ ਹੀ ਸਕਦਾ ਹੈ, ਦੂਜਾ ਸੁਣ ਸਕਦਾ ਹੈ, ਪਰ ਵੇਖੇਗਾ ਤਾਂ ਜਾ ਕੇ ਹੀ। ਉਹ ਬਾਹਰ ਦੀਆਂ ਗੱਲਾਂ ਆ ਕੇ ਦੱਸ ਸਕਦਾ, ਜਦੋਂ ਤੱਕ ਆਪਾਂ ਬਾਹਰ ਜਾ ਕੇ ਪ੍ਰੈਕਟੀਕਲ ਦੇਖਾਂਗੇ ਨਹੀਂ, ਸਾਨੂੰ ਕੁਝ ਨਹੀਂ ਪਤਾ। ਮੇਰੀਆਂ ਭੈਣਾਂ ਬੈਠੀਆਂ ਨੇ, ਮਾਤਾਵਾਂ ਬੈਠੀਆਂ ਨੇ, ਵੀਰ ਬੈਠੇ ਨੇ, ਭੈਣਾਂ ਨੂੰ ਪੁੱਛੋ, ਤੁਹਾਡੀ ਇਹਨਾਂ ਨੂੰ ਇੱਕ ਇੱਕ ਡੱਬੇ ਦਾ, ਇੱਕ ਇੱਕ ਚੀਜ਼ ਦਾ ਪਤਾ ਹੈ। ਮੇਰੀ ਰਸੋਈ ਵਿੱਚ ਕੀ ਪਤਾ, ਮੈਨੂੰ ਕੀ ਪਤਾ ਹੈ? ਤੁਹਾਨੂੰ ਪਤਾ ਹੈ ਮੇਰੀ ਰਸੋਈ ਵਿੱਚ ਕਿੱਥੇ ਕਿੱਥੇ ਕੀ ਪਿਆ, ਜਿਸ ਚੀਜ਼ ਦੀ ਲੋੜ ਹੈ ਉੱਥੇ ਹੱਥ ਜਾਏਗਾ, ਉਦੋਂ ਹੀ ਚੁੱਕ ਲੈਣੀ ਹੈ। ਮੈਨੂੰ ਕੀ ਪਤਾ ਹੈ? ਜਦੋਂ ਮੈਂ ਜਾ ਕੇ ਵੇਖਾਂਗਾ, ਸਮਝਾਂਗਾ, ਫਿਰ ਪਤਾ ਚੱਲੇਗਾ, ਫਿਰ ਪਤਾ ਚੱਲੇਗਾ। ਤਹਾਂ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨਾ ਜਾਈ ਪਾਇਆ। ਅੱਗੇ ਵੇਖੋ ਜੀ, ਜਿਹੜੀ ਅਗਲੀ ਪੰਕਤੀ ਹੈ, ਇਹਨੂੰ ਪੜ੍ਹਨਾ ਹੈ। ਕਹੈ ਨਾਨਕ ਹਰ ਪਿਆਰੈ, ਹਰ ਪਿਆਰੈ ਜੀਉ ਇਕੱਠਾ ਨਹੀਂ ਪੜ੍ਹਨਾ ਇੱਥੇ ਵੀ। ਕਹੈ ਨਾਨਕ, ਭਾਵ ਮਹਿਲਾ ਤੀਜਾ, ਸ੍ਰੀ ਗੁਰੂ ਅਮਰਦਾਸ ਮਹਾਰਾਜ ਬੋਲ ਰਹੇ ਨੇ, ਹਰ ਪਿਆਰੈ, ਹਰੀ ਪਿਆਰੇ ਨੇ ਜੀਉ ਗੁਫਾ ਅੰਦਰ ਰੱਖ ਕੇ, ਸਾਡੇ ਸਰੀਰ ਵਿੱਚ ਜੋਤ ਟਿਕਾ ਕੇ, ਆਤਮਾ ਟਿਕਾ ਕੇ, ਜਿੰਦ ਟਿਕਾ ਕੇ ਕਹਿ ਲੋ, ਕੀ ਕਰ ਦਿੱਤਾ ਜੀ? ਬਾਜਾ ਪਵਨ ਵਜਾਇਆ, ਬਾਜਾ ਪਵਨ ਵਜਾਇਆ। ਬਾਜਾ ਪਵਨ ਵਜਾਇਆ, ਬਾਜਾ ਪਵਨ ਵਜਾਇਆ।
ਹਵਾ ਦਾ ਵਾਜਾ ਵਜਾ ਦਿੱਤਾ। ਰਾਗੀ ਸਿੰਘ ਕੀਰਤਨ ਕਰ ਰਹੇ ਸੀ ਨਾ, ਹੁਣ ਵੇਖੋ ਪੱਖਾ ਬੰਦ ਹੈ, ਉਹ ਪੱਖਾ ਖੋਲ੍ਹ ਕੇ ਨਾ ਰੱਖ ਦਿਓ, ਸੁਰ ਦਬਾਈ ਚੱਲੋ, ਆਵਾਜ਼ ਨਹੀਂ ਆਏਗੀ। ਪਿੱਛੋਂ ਪੱਖਾ ਪਹਿਲਾਂ ਵੱਜੇਗਾ, ਫਿਰ ਦੇਖੋ ਆਵਾਜ਼ ਆਏਗੀ। ਇਸੇ ਤਰ੍ਹਾਂ ਹਵਾ ਦਾ ਵਾਜਾ ਵਜਾ ਦਿੱਤਾ। ਜਿੰਨਾ ਚਿਰ ਇਹ ਹਵਾ ਚੱਲਦੀ ਹੈ, ਕੀ ਕਰਨਾ ਹੈ? ਸ਼ਬਦ ਦੇ ਨੇੜੇ ਹੋਣ ਦੀ ਕੋਸ਼ਿਸ਼ ਕਰੀਏ, ਸ਼ਬਦ ਦੇ ਨਜ਼ਦੀਕ ਹੋਣ ਦੀ ਕੋਸ਼ਿਸ਼ ਕਰੀਏ। ਇਕਨਾ ਦਸਵਾਂ ਦੁਆਰ ਦਿਖਾਇਆ। ਇਕਨਾ, ਇਕਨਾ ਦਾ ਮਤਲਬ ਪਤਾ ਕੀ ਹੈ? ਕੋਈ ਵਿਰਲਾ ਇਸ ਮੁਕਾਮ ਤੇ ਪਹੁੰਚੇਗਾ ਜੀ, ਕੋਈ ਵਿਰਲਾ। ਇੱਕ ਵਾਰ ਆਪ ਜੀ ਫੇਰ ਇਸ ਪੌੜੀ ਦਾ ਪਾਠ ਕਰੋ, ਧਿਆਨ ਦਿਓ। ਹਰਿ ਜੀਉ ਗੁਫਾ ਅੰਦਰ ਰਖ ਕੈ, ਬਾਜਾ ਪਵਨ ਬਜਾਇਆ, ਬਜਾਇਆ ਬਾਜਾ ਪੌਣ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰੈ ਲਾਏ ਭਾਵਨੀ। ਇਕਨਾ ਦਸਵਾਂ ਦੁਆਰ ਦਿਖਾਇਆ। ਤਹਾਂ ਅਨੇਕ ਰੂਪ ਨਾਉ ਨਵ ਨਿਧ। ਤਿਸ ਦਾ ਅੰਤ ਨ ਜਾਈ ਪਾਇਆ। ਕਹੈ ਨਾਨਕ ਹਰਿ ਪਿਆਰੈ, ਜੀਉ ਗੁਫਾ ਅੰਦਰ ਰਖ ਕੈ, ਬਾਜਾ ਪਵਨ ਵਜਾਇਆ। ਵਾਹਿਗੁਰੂ, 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 ਵਾਹਿਗੁਰੂ।